ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਡੁੱਬੀ ਪਈ ਹੈ ਪਹਿਲਾਂ ਹੀ, ਤੇ ਇਹਨੇ ਹੋਰ ਆਪਣਾ ਭਵਿੱਖ ਆਪਣਾ ਵੀ ਆਪ ਹੀ ਖਰਾਬ ਕਰ ਲਿਆ ਹੈਗਾ। ਇਸ ਬੰਦੇ ਨੇ ਸੋਚਣਾ ਚਾਹੀਦਾ ਸੀ ਮੈਂ ਕਰ ਕੀ ਰਿਹਾ ਹੈਗਾ ਔਰ ਕਿਸ ਪਾਰਟੀ ਦੇ ਨਾਲ ਦੇ ਨਾਲ ਜੁੜ ਰਿਹਾ ਹੈਗਾ, ਕਿ ਜਿਹੜੀ ਦਿੱਲੀ ਵਾਲੀ ਪਾਰਟੀ ਹੈਗੀ ਹੈ, ਜਿਹੜੀ ਵੇਖਦੀ ਦਿੱਲੀ ਨੂੰ ਹੈਗੀ ਹੈ, ਔਰ ਉਹਨਾਂ ਨੇ ਲੁੱਟ ਲਿਆ ਸਾਰੇ ਪੰਜਾਬ ਨੂੰ। ਇਲਾਕੇ ਦੇ ਨਾ ਘਰ ਘਰ, ਪਿੰਡ ਪਿੰਡ, ਬੱਚੇ ਬੱਚੇ ਨੂੰ ਪਤਾ ਕਿ ਉਹਨਾਂ ਨੇ ਕਿੰਨਾ ਕੁ ਵਿਕਾਸ ਕੀਤਾ ਤਾਂ ਬੱਚਿਆਂ ਦਾ ਕਿੰਨਾ ਵਿਕਾਸ ਕੀਤਾ ਉਹਨੇ। ਔਰ ਮਾਵਾਂ, ਧੀਆਂ, ਭੈਣਾਂ ਇੰਨੀਆਂ ਰੋਂਦੀਆਂ ਪਈਆਂ ਨੇ ਕਿ ਵੀ ਸਾਡੇ ਬੱਚਿਆਂ ਦਾ ਸੱਤਿਆਨਾਸ਼ ਕਰਨ ਦੇ ਵਿੱਚ ਇਸ ਬੰਦੇ ਦਾ ਬਹੁਤ ਵੱਡਾ ਹੱਥ ਹੈਗਾ।
ਜਿਵੇਂ ਅੱਗੇ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ, ਉਹਨੇ ਵੀ ਭਾਈ ਦਿੱਲੀ ਵਾਲਿਆਂ ਨਾਲ ਸਮਝੌਤਾ ਕੀਤਾ, ਤੇ ਕਿਤੇ ਨਾ ਕਿਤੇ ਵਾਰਿਸ ਪੰਜਾਬ ਵੀ ਦਿੱਲੀ ਵਾਲਿਆਂ ਨਾਲ ਅੱਜ ਨਹੀਂ ਤਾਂ ਕੱਲ ਸਮਝੌਤਾ ਤਾਂ ਕਰੂਗੀ ਨਾ। ਕੀ ਤੁਹਾਨੂੰ ਲੱਗਦਾ ਵੀ ਖੇਤਰੀ ਪਾਰਟੀ ਨੂੰ ਦਿੱਲੀ ਦੀ ਕਦੇ ਲੋੜ ਹੀ ਨਹੀਂ ਪਊਗੀ ਜਾਂ ਦਿੱਲੀ ਦੀ ਸਰਕਾਰ ਦੀ ਲੋੜ ਹੀ ਨਾ ਪਊਗੀ?
ਜੇਕਰ ਇਹਨਾਂ ਨੇ ਕੋਈ ਐਸੀ ਭਾਈਚਾਰੇ ਦਾ ਜਾਂ ਹੋਰ ਕੋਈ ਦਾ ਕੀਤਾ ਹੁੰਦਾ ਤੇ ਸੱਤਰ ਸਾਲ ਹੋ ਗਏ ਉਹ ਉੱਥੇ ਦੇ ਉੱਥੇ ਹੀ ਨੇ। ਰਿਜ਼ਰਵੇਸ਼ਨ ਵੀ ਉਹਨਾਂ ਨੂੰ ਦਿੱਤੀ ਹੈਗੀ ਆ, ਲੇਕਿਨ ਉਹ ਉਹਦਾ ਵੀ ਕੋਈ ਬੈਨੀਫਿਟ ਨਹੀਂ ਲੈ ਪਾਏ। ਉਹ ਲੋਕ ਨਹੀਂ ਮੂੰਹ ਲਾਉਂਦੇ, ਜੋ ਮਰਜ਼ੀ ਰੈਲੀ ਵੀ ਕਰ ਲੈਂਦਾ ਵੀ ਮੂੰਹ ਨਹੀਂ ਲਾਉਂਦੇ, ਵੋਟਾਂ ਨਹੀਂ ਪਾਉਂਦੇ ਨਾ ਤਾਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ। ਅਕਾਲੀ ਦਲ ਬੁਰੀ ਤਰ੍ਹਾਂ ਫੇਲ ਹੈਗਾ। ਧਰਨੇ ਲਾ ਲਾ ਕੇ ਲੋਕ ਕੱਪੜੇ ਉਤਾਰ ਉਤਾਰ ਕੇ ਇਹਨਾਂ ਦੇ ਦਫ਼ਤਰ ਦੇ ਸਾਹਮਣੇ ਪਿੱਟ ਸਿਆਪਾ ਕਰੀ ਜਾ ਰਹੇ ਨੇ। ਕੋਈ ਨੌਕਰੀਆਂ ਨੌਕਰੀਆਂ ਨਹੀਂ ਦੇ ਰਹੇ, ਸਭ ਕੁਝ ਕਰ ਰਹੇ, ਸਭ ਲੋਕਾਂ ਦੇ ਨਾਲ ਧੋਖਾ ਹੈਗਾ ਇਹਨਾਂ ਦਾ। ਇਹਨਾਂ ਨੇ ਤਾਂ ਲੁੱਟ ਲਿਆ ਪੰਜਾਬ ਨੂੰ ਔਰ ਇਹਨਾਂ ਨੇ ਕਰ ਰੱਖਿਆ, ਜਿੰਨੇ ਵੀ ਬੰਦੇ ਬਣਾ ਰੱਖੇ ਸਰਕਾਰ ਦੇ ਵਿੱਚ, ਜਿੰਨੇ ਵੀ ਬੰਦੇ ਇਹਨਾਂ ਨੇ ਬਾਹਰੋਂ ਦਿੱਲੀ ਵੱਲੋਂ ਲੈ ਕੇ ਬੁਲਾਏ, ਉਹ ਕਾਹਦੇ ਵਾਸਤੇ ਬੁਲਾਏ? ਪੰਜਾਬ ਵਾਲੇ ਇਨਕੰਪੀਟੈਂਟ ਨੇ। ਜਦੋਂ ਪੰਜਾਬ ਵਾਲੇ ਪਚਾਨਵੇਂ ਪਰਸੈਂਟ ਜੋ ਹੈ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰ ਸਕਦੇ ਨੇ, ਤਾਂ ਹੁਣ ਇਹ ਬਾਹਰੋਂ ਬੰਦੇ ਕਿਉਂ ਲਈ ਜਾ ਰਹੇ? ਵੱਡੀ ਲੀਡ ਦੇ ਨਾਲ ਜੋ ਹੈ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਜੋ ਹੈ ਉਹ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਸਪੋਰਟ ਕਰ ਰਹੀ ਹੈ ਭਾਈ ਮਨਦੀਪ ਸਿੰਘ ਖਾਲਸਾ ਨੂੰ, ਔਰ ਜਿੱਤ ਰਿਹਾ ਔਰ ਬਹੁਤ ਹੀ ਵੱਡੇ ਮਾਰਜਨ ਨਾਲ ਜਿੱਤ ਰਿਹਾ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਤਰਨਤਾਰਨ ਜਿਮਨੀ ਚੋਣ ਇਸ ਵਕਤ ਬੜੀ ਹੀ ਰੋਚਕ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਰਾਜਾ ਵੜਿੰਗ ਦੀਆਂ ਗੇੜੀਆਂ, ਭਗਵੰਤ ਮਾਨ ਦੀਆਂ ਗੇੜੀਆਂ ਤੇ ਦੂਜੇ ਪਾਸੇ ਗੱਲ ਕਰੀਏ ਭਾਜਪਾ ਦੀਆਂ ਗੇੜੀਆਂ, ਇਹ ਕਿਤੇ ਨਾ ਕਿਤੇ ਕਿੰਨੀ ਕੁ ਭਾਈ ਮਨਦੀਪ ਸਿੰਘ ਨੂੰ ਸੱਟ ਲਾਉਣਗੀਆਂ ਜਾਂ ਭਾਈ ਮਨਦੀਪ ਸਿੰਘ ਕਿੰਨੇ ਨੰਬਰ ਤੇ ਰਹਿਣਗੇ ਜਾਂ ਕੀ ਸਥਿਤੀ ਰਹੂਗੀ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਪਾਰਟੀ ਦੇ ਕਾਬਲ ਸਿੰਘ ਜੀ ਐਡਵੋਕੇਟ ਮੌਜੂਦ ਹੋਣਗੇ, ਹਾਈ ਕੋਰਟ ਐਡਵੋਕੇਟ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਸ ਤਰ੍ਹਾਂ ਏਰੀਏ ਦੇ ਵਿੱਚ ਆ ਕੇ, ਪਿੰਡਾਂ ਦੇ ਵਿੱਚ ਵੀ ਆ ਕੇ ਤੁਸੀਂ ਸਾਰਾ ਕਵਰ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ।
ਜੀ। ਭਾਈ ਸਾਹਿਬ, ਸਾਡੀ ਟੀਮ ਨੇ ਸੋਚਿਆ ਤੁਹਾਨੂੰ ਮਿਲਿਆ ਜਾਵੇ ਕਿਉਂਕਿ ਤੁਸੀਂ ਵਾਰਿਸ ਪੰਜਾਬ ਦੇ ਬੜੇ ਖਾਸ ਹੋ, ਮੁੱਖ ਹੋ। ਕੀ ਸੋਚਦੇ ਹੋ ਇਸ ਵਾਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਆਉਣੀਆਂ, ਜਿਮਨੀ ਚੋਣ ਕਿੰਨੀ ਕੁ ਜਿੱਤਣੀ ਮਹੱਤਵ ਹੈ ਇਸ ਵਾਰੀ ਵਾਰਿਸ ਪੰਜਾਬ ਲਈ?
ਦੇਖੋ ਜੀ, ਗੱਲ ਇਹ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਿਲਕੁਲ ਠੀਕ ਕਹਿ ਰਹੇ ਹੋ, ਇਹ ਨਾ ਉਹਦਾ ਮੋਢੀ ਵਜਨ ਰਿਹਾ।
ਹੂੰ।
ਮੇਨ ਇਸ ਦੀ ਫਾਊਂਡੇਸ਼ਨ ਇਹੀ ਹੈ ਜੋ ਜਿਹਨੂੰ ਤੂੰ ਕਈ ਲੋਕ ਸੈਮੀ ਫਾਈਨਲ ਵੀ ਕਹਿ ਰਹੇ ਆ, ਤਾਂ ਇਹ ਸੈਮੀ ਫਾਈਨਲ ਹੀ ਹੈਗਾ।
ਹੂੰ।
ਔਰ ਦੂਸਰਾ ਮਾਝੇ ਦਾ ਇਲਾਕਾ ਹੈਗਾ ਔਰ ਇਹ ਗੇਟਵੇ ਆਫ ਇੰਡੀਆ ਹੈਗਾ, ਤੇ ਇੱਥੋਂ ਹੀ ਸਭ ਕੁਝ ਵੱਜਣਾ ਹੈਗਾ। ਇਸ ਪ੍ਰਦੇਸ਼ ਨੇ ਵੀ, ਇਸ ਸਾਡੇ ਪੰਜਾਬ ਨੇ ਵੀ ਔਰ ਖਾਸ ਕਰਕੇ ਤਰਨਤਾਰਨ ਦੇ ਇਲਾਕੇ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ।
ਔਰ ਬੜੇ ਵੱਡੇ ਵੱਡੇ ਸਿੰਘ ਹੋਏ ਨੇ ਇੱਥੇ, ਤੇ ਔਰ ਇੱਥੋਂ ਹੀ ਸਾਰਾ ਮੁੱਢ ਵੱਜਣਾ ਔਰ ਵੱਜ ਰਿਹਾ ਔਰ ਵੱਜ ਹੀ ਚੁੱਕਾ ਹੈਗਾ। ਇਹ ਬਹੁਤ ਵੱਡੀ ਲੀਡ ਦੇ ਨਾਲ ਜੋ ਹੈ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਜੋ ਹੈ ਉਹ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਸਪੋਰਟ ਕਰ ਰਹੀ ਹੈ ਭਾਈ ਮਨਦੀਪ ਸਿੰਘ ਖਾਲਸਾ ਨੂੰ, ਔਰ ਜਿੱਤ ਰਿਹਾ ਔਰ ਬਹੁਤ ਹੀ ਵੱਡੇ ਮਾਰਜਨ ਨਾਲ ਜਿੱਤ ਰਿਹਾ।
ਤਿੰਨ ਵਾਰੀ ਇਸ ਹਲਕੇ ਦੇ ਐਮਐਲਏ ਰਹਿਣ ਵਾਲੇ ਹਰਮੀਤ ਸਿੰਘ ਸੰਧੂ ਇਸ ਵਾਰੀ ਚੌਥੀ ਵਾਰ ਕੀ ਲੱਗਦਾ ਮੌਕਾ ਲੈ ਸਕਣਗੇ ਜਾਂ ਮਨਦੀਪ ਸਿੰਘ ਤੇ ਭਾਰੀ ਪੈਣਗੇ?
ਦੇਖੋ ਜੀ, ਹਰਦੀਪ ਸਿੰਘ ਜੀ ਬਾਰੇ ਮੈਂ ਤਾਂ ਇੰਨਾ ਹੀ ਕਹਿ ਸਕਦਾ ਕਿ ਇਲਾਕੇ ਦੇ ਨਾ ਘਰ ਘਰ, ਪਿੰਡ ਪਿੰਡ, ਬੱਚੇ ਬੱਚੇ ਨੂੰ ਪਤਾ ਕਿ ਉਹਨਾਂ ਨੇ ਕਿੰਨਾ ਕੁ ਵਿਕਾਸ ਕੀਤਾ ਤਾਂ ਬੱਚਿਆਂ ਦਾ ਕਿੰਨਾ ਵਿਕਾਸ ਕੀਤਾ ਉਹਨੇ। ਔਰ ਮਾਵਾਂ, ਧੀਆਂ, ਭੈਣਾਂ ਇੰਨੀਆਂ ਰੋਂਦੀਆਂ ਪਈਆਂ ਨੇ ਕਿ ਵੀ ਸਾਡੇ ਬੱਚਿਆਂ ਦਾ ਸੱਤਿਆਨਾਸ਼ ਕਰਨ ਦੇ ਵਿੱਚ ਇਸ ਬੰਦੇ ਦਾ ਬਹੁਤ ਵੱਡਾ ਹੱਥ ਹੈਗਾ। ਜਿੰਨਾ ਚਿੱਟੇ ਦਾ ਵਪਾਰ ਦੇ ਵਧਿਆ ਹੈਗਾ ਅਕਾਲੀ ਦਲ ਦੇ ਰਾਜ ਦੇ ਵਿੱਚ ਵੀ, ਔਰ ਇਹ ਸਾਰੇ ਜਨ ਭੁਗਤ, ਅਸੀਂ ਸਾਰੇ ਭੁਗਤ ਭੋਗੀ ਆ ਔਰ ਇਹ ਸਾਰਿਆਂ ਨੇ ਇਹਦਾ ਇੰਜੋਇਮੈਂਟ ਕੀਤੀ ਹੈ। ਉਹ ਸਾਰੀ ਜਿੰਨੀ ਵੀ ਹੈਗੀ ਹੈ ਕਟੋਰੀ, ਜਿਨ੍ਹਾਂ ਦੇ ਅਜੇ ਵੀ ਜੇਲ੍ਹ 'ਚ ਵੀ ਬੰਦੇ ਬੈਠੇ ਨੇ ਇਹਨਾਂ ਦੇ, ਔਰ ਉਹਨਾਂ ਦੇ ਨਾਲ ਦੇ ਬੰਦੇ ਨੇ ਸਾਰੇ ਦੇ ਸਾਰੇ। ਇਸ ਕਰਕੇ ਇਹਨਾਂ ਦਾ ਤਾਂ ਕੋਈ ਹੈ ਹੀ ਨਹੀਂ, ਆਧਾਰ ਹੀ ਨਹੀਂ ਹੈਗਾ। ਪਹਿਲਾਂ ਅਕਾਲੀ ਦਲ ਦੇ ਵਿੱਚ ਰਿਹਾ, ਅੱਜ ਇੰਡੀਪੈਂਡੈਂਟ ਜਿੱਤਿਆ, ਹੁਣ ਇਸ ਸਮੇਂ ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਜਿਹੜੀ ਪਾਰਟੀ ਤੋਂ ਜੁਆਇਨ ਕਰ ਲਿਆ, ਇਹ ਤਾਂ ਪਹਿਲਾਂ ਹੀ ਡੁੱਬਦਾ ਹੋਇਆ ਸੀਗਾ। ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਡੁੱਬੀ ਪਈ ਹੈ ਪਹਿਲਾਂ ਹੀ, ਤੇ ਇਹਨੇ ਹੋਰ ਆਪਣਾ ਭਵਿੱਖ ਆਪਣਾ ਵੀ ਆਪ ਹੀ ਖਰਾਬ ਕਰ ਲਿਆ ਹੈਗਾ। ਇਸ ਬੰਦੇ ਨੇ ਸੋਚਣਾ ਚਾਹੀਦਾ ਸੀ ਮੈਂ ਕਰ ਕੀ ਰਿਹਾ ਹੈਗਾ ਔਰ ਕਿਸ ਪਾਰਟੀ ਦੇ ਨਾਲ ਦੇ ਨਾਲ ਜੁੜ ਰਿਹਾ ਹੈਗਾ, ਕਿ ਜਿਹੜੀ ਦਿੱਲੀ ਵਾਲੀ ਪਾਰਟੀ ਹੈਗੀ ਹੈ, ਜਿਹੜੀ ਵੇਖਦੀ ਦਿੱਲੀ ਨੂੰ ਹੈਗੀ ਹੈ, ਔਰ ਉਹਨਾਂ ਨੇ ਲੁੱਟ ਲਿਆ ਸਾਰੇ ਪੰਜਾਬ ਨੂੰ, ਲੁੱਟ ਕੇ ਲੈ ਗਏ ਨੇ ਸਾਰੇ ਸਾਰੇ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਤੇ ਵੀ ਕਬਜ਼ਾ ਕਰ ਰੱਖਿਆ ਉਹਨਾਂ ਨੇ। ਤੋ ਇਹ ਇਸ ਇਨਸਾਨ ਨੇ, ਸਿਆਣੇ ਬਾਣੇ ਆਦਮੀ ਨੇ ਉਹਨਾਂ ਦੇ ਨਾਲ ਜਾ ਕੇ ਹੱਥ ਮਿਲਾ ਕੇ ਉਹਨਾਂ ਦੇ ਨਾਲ ਇਲੈਕਸ਼ਨ ਲੜ ਲਿਆ, ਤਾਂ ਬਹੁਤ ਮਾੜੀ ਕੀਤਾ ਇਸਨੇ।
ਲੋਕ ਲੋਕਾਂ ਦੇ ਸਵਾਲ ਭਾਈ ਸਾਹਿਬ ਇਹ ਹੈ, ਲੋਕ ਕਹਿੰਦੇ ਵੀ ਭਾਈ ਜਿਵੇਂ ਅੱਗੇ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਉਹਨੇ ਵੀ ਭਾਈ ਦਿੱਲੀ ਵਾਲਿਆਂ ਨਾਲ ਸਮਝੌਤਾ ਕੀਤਾ, ਤੇ ਕਿਤੇ ਨਾ ਕਿਤੇ ਵਾਰਿਸ ਪੰਜਾਬ ਵੀ ਦਿੱਲੀ ਵਾਲਿਆਂ ਨਾਲ ਅੱਜ ਨਹੀਂ ਤਾਂ ਕੱਲ ਸਮਝੌਤਾ ਤਾਂ ਕਰੂਗੀ ਨਾ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਕਿ ਲੋਕ ਸੋਚਦੇ ਹੋਣਗੇ ਔਰ ਸੋਚਣਾ ਵੀ ਚਾਹੀਦਾ ਹੈਗਾ, ਲੇਕਿਨ ਸਾਡੀ ਪਾਰਟੀ ਖੇਤਰੀ ਪਾਰਟੀ ਹੈ, ਸਾਡਾ ਕਿਸੇ ਵੀ ਇਸ ਤਰ੍ਹਾਂ ਦੀ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਹੈ ਤੇ ਨਾ ਹੀ ਅਸੀਂ ਕਰਨਾ। ਜਿਹੜੀ ਪਾਰਟੀ ਦਿੱਲੀ ਨੂੰ ਦੇਖਦੀ ਹੈ, ਦਿੱਲੀ ਵਾਲੇ ਪਾਸੇ ਮੂੰਹ ਕਰਦੀ, ਸਾਡਾ ਉਹਨਾਂ ਨਾਲ ਕਿਤੇ ਸਮਝੌਤਾ ਹੋ ਹੀ ਨਹੀਂ ਸਕਦਾ। ਸਾਡੇ ਇਹ ਡੀਐਨਏ ਦੇ ਵਿੱਚ ਹੀ ਨਹੀਂ ਹੈਗਾ ਕਿ ਵੀ ਇਹ ਚੀਜ਼ ਕਰਨੀ ਹੈਗੀ ਅਸੀਂ।
ਕੀ ਕੀ ਤੁਹਾਨੂੰ ਲੱਗਦਾ ਵੀ ਖੇਤਰੀ ਪਾਰਟੀ ਨੂੰ ਦਿੱਲੀ ਦੀ ਕਦੇ ਲੋੜ ਹੀ ਨਹੀਂ ਪਊਗੀ ਜਾਂ ਦਿੱਲੀ ਦੀ ਸਰਕਾਰ ਦੀ ਲੋੜ ਹੀ ਨਾ ਪਊਗੀ?
ਅਸੀਂ ਇੰਨੇ ਆਪਣੇ ਆਪ ਹੀ ਸਮਰੱਥ ਹੋ ਜਾਵਾਂਗੇ। ਸਾਡੀ ਧਰਤੀ ਜਿਹੜੀ ਸੋਨਾ ਉਗਲਦੀ ਹੈ, ਪੰਜਾਬ ਦੀ ਧਰਤੀ ਸੋਨਾ ਉਗਲਦੀ ਹੈ। ਪੰਜਾਬ ਦੀਆਂ ਕੁਰਬਾਨੀਆਂ ਜਿਹੜੀਆਂ ਸਾਰੇ ਦੇਸ਼ ਤੋਂ ਪਚਾਨਵੇਂ ਪਰਸੈਂਟ ਤਾਂ ਪੰਜਾਬ ਸਾਡੀਆਂ ਕੁਰਬਾਨੀਆਂ ਨੇ। ਅਸੀਂ ਕਿਸੇ ਪਾਸੇ ਵੀ ਪਿੱਛੇ ਨਹੀਂ ਹੈਗੇ। ਅਸੀਂ ਜੇ ਸਾਡੇ ਪੰਜਾਬ ਦੇ ਵਿੱਚ ਸਭ ਕੁਝ ਹੁੰਦਾ ਹੈਗਾ, ਸਭ ਕੁਝ ਕਰ ਸਕਦੇ ਹੈਗੇ ਆ, ਸਿਰਫ ਜ਼ਰੂਰਤ ਹੈਗੀ ਹੈ ਲੋਕਾਂ ਦੇ ਦਾ ਖਿਆਲ ਕਰਨਾ, ਲੋਕਾਂ ਦੇ ਮਨ ਨੂੰ ਪੜ੍ਹਨਾ। ਔਰ ਇਹਨਾਂ ਨੇ ਤਾਂ ਸਭ ਕੁਝ ਲੁੱਟ ਲਿਆ ਸਾਰੀਆਂ ਪਾਰਟੀਆਂ ਨੇ। ਕਾਂਗਰਸ ਨੇ ਵੀ ਇਹ ਹਾਲ ਕੀਤਾ, ਅਕਾਲੀਆਂ ਨੇ ਵੀ ਕੀਤਾ, ਅਕਾਲੀਆਂ ਨੇ ਅਕਾਲੀਆਂ ਨੇ ਮਿਲ ਕੇ ਬੀਜੇਪੀ ਨੇ ਵੀ ਕੀਤਾ।
ਔਰ ਇਹ ਆਮ ਪਾਰਟੀ ਜਿਹੜੀ ਹੈ, ਉਹ ਸਾਰਿਆਂ ਦੇ ਉੱਪਰ ਜਿਹੜੀ ਕਹਿੰਦੀ ਕਰਪਸ਼ਨ ਨੂੰ ਖਤਮ ਕਰ ਦਿਆਂਗੀ। ਇਹਨਾਂ ਦੇ ਬੰਦੇ ਆਪਣੇ ਐਮਐਲਏ ਮੰਤਰੀ ਕਰਪਸ਼ਨ ਦੇ ਵਿੱਚ ਫਸ ਕੇ ਅੰਦਰ ਜੇਲ੍ਹਾਂ ਦੇ ਵਿੱਚ, ਕਈ ਇਹਨਾਂ ਕੇਸ ਕੀਤੇ। ਕੇਸ ਕਰਕੇ ਵੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਜੀ ਇਸ ਨੇ ਮੇਰੇ ਕੋਲ ਸਬੂਤ ਹੈਗੇ ਨੇ, ਔਰ ਬਾਅਦ ਦੇ ਵਿੱਚ ਕਹਿੰਦੇ ਸਬੂਤ ਮਿਲੇ ਨਹੀਂ ਹੈਗੇ।
ਪਰ ਕਾਂਗਰਸ ਤਾਂ ਲਗਾਤਾਰ ਇਹ ਦਾਅਵਾ ਕਰਦੀ ਹੈ, ਰਾਜੇ ਵੜਿੰਗ ਦਾ ਪਿਛਲੇ ਦਿਨਾਂ 'ਚ ਬਿਆਨ ਵੀ ਵਾਇਰਲ ਹੋਇਆ, ਉਹ ਕਹਿੰਦੇ ਵੀ ਸਾਡੇ ਜਿੰਨਾ ਕਿਸੇ ਨੇ ਸਤਿਕਾਰ ਨਹੀਂ ਦਿੱਤਾ ਹੈ, ਨਾ ਐਸਸੀ ਸਮਾਜ ਨੂੰ ਨਾ ਕਿਸੇ ਹੋਰ ਨੂੰ, ਕਹਿੰਦੇ ਸਾਡੇ ਜਿੰਨਾ ਕੋਈ ਸਤਿਕਾਰ ਨਹੀਂ ਦੇ ਸਕਦਾ, ਅਸੀਂ ਬੂਟਾ ਸਿੰਘ ਨੂੰ ਕਹਿੰਦੇ ਗ੍ਰਹਿ ਮੰਤਰੀ ਬਣਾਇਆ।
ਜਿਹੜਾ ਸਤਿਕਾਰ ਕੀਤਾ, ਜਿਹੜੀ ਉਹਨਾਂ ਦੀ ਕੁੱਤੇਰਾਣੀ ਹੋ ਗਈ ਹੈ ਸਾਰੇ ਪੰਜਾਬ ਦੇ ਵਿੱਚ ਕਿ ਸਾਰੇ ਇੰਡੀਆ ਦੇ ਵਿੱਚ, ਤਾਂ ਮੈਂ ਉਹਦੇ ਬਾਰੇ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਇਹਨਾਂ ਨੇ ਐਸਸੀ ਭਾਈਚਾਰੇ ਨੂੰ ਵਰਤਿਆ ਹੈਗਾ ਔਰ ਹੋਰ ਉਹਨਾਂ ਦੇ ਵਿੱਚ ਇੰਨੇ ਅਪਸ਼ਬਦ ਬੋਲੇ ਆ, ਸਾਰੇ ਨਾਰਾਜ਼ ਹੈਗੇ। ਇਹ ਤਾਂ ਸਿਰਫ ਇਸ ਕਰਕੇ ਹੀ ਕਰ ਰਹੇ ਨੇ ਆਪਣੀ ਵੋਟਾਂ ਨੂੰ ਕਰਨ ਵਾਸਤੇ, ਹੋਰ ਕੁਝ ਵੀ ਨਹੀਂ ਹੈ। ਜੇਕਰ ਇਹਨਾਂ ਨੇ ਕੋਈ ਐਸਸੀ ਭਾਈਚਾਰੇ ਦਾ ਜਾਂ ਹੋਰ ਕੋਈ ਦਾ ਕੀਤਾ ਹੁੰਦਾ ਤੇ ਸੱਤਰ ਸਾਲ ਹੋ ਗਏ ਉਹ ਉੱਥੇ ਦੇ ਉੱਥੇ ਹੀ ਨੇ। ਰਿਜ਼ਰਵੇਸ਼ਨ ਵੀ ਉਹਨਾਂ ਨੂੰ ਦਿੱਤੀ ਹੈਗੀ ਹੈ, ਲੇਕਿਨ ਉਹ ਉਹਦਾ ਵੀ ਕੋਈ ਬੈਨੀਫਿਟ ਨਹੀਂ ਲੈ ਪਾਏ ਉਹ। ਇਹ ਤਾਂ ਕਾਂਗਰਸ ਪਾਰਟੀ ਤਾਂ ਸਭ ਤੋਂ ਮੋਢੀ ਇਹਨਾਂ ਮਾੜਾ ਹੈਗਾ ਪੰਜਾਬ ਦੇ ਪ੍ਰਤੀ, ਤੇ ਸ਼ੁਰੂ ਤੋਂ ਲੈ ਕੇ ਹੀ ਬਹੁਤ ਅਗੇਂਸਟ ਰਹੇ ਨੇ ਜਿੰਨੇ ਵੀ ਕੰਮ ਕੀਤੇ। ਪੰਜਾਬ ਦਾ ਕੀ, ਜਿਹੜਾ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਹੋਇਆ ਵੰਡ, ਕੋਈ ਦੇਸ਼ ਦੀ ਵੰਡ ਥੋੜਾ ਹੋਈ ਹੈ, ਵੰਡ ਤਾਂ ਪੰਜਾਬ ਦੀ ਹੋਈ ਹੈ ਤੇ ਵੰਡ ਤੇ ਬੰਗਾਲ ਦੀ ਹੋਈ ਹੈਗੀ ਹੈ। ਔਰ ਲੱਖਾਂ ਲੋਕ, ਦਸ ਲੱਖ ਲੋਕ ਉਸ ਸਮੇਂ ਮਾਰੇ ਗਏ ਹੈਗੇ, ਇਹ ਕਾਂਗਰਸ ਜ਼ਿੰਮੇਵਾਰ ਹੈਗੀ ਹੈ। ਉਸ ਤੋਂ ਬਾਅਦ ਦੇਖੋ ਉੱਨੀ ਸੌ ਚੁਰਾਸੀ ਦੇ ਵਿੱਚ ਕੀ ਕੀਤਾ ਇਹਨਾਂ ਨੇ, ਅਕਾਲ ਤਖਤ ਸਾਹਿਬ ਢੇਰੀ ਢੇਰੀ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਵਿੱਚ ਕੀ ਕੀਤਾ, ਔਰ ਦਿੱਲੀ ਦੇ ਵਿੱਚ ਤੁਸੀਂ ਦੇਖੋ ਵੀ ਇਹਨਾਂ ਨੇ ਕੀਤਾ ਕੀ ਹੈ। ਕੀਤਾ ਇਸ ਕਰਕੇ ਹੈਗਾ ਕਿ ਉੱਨੀ ਸੌ ਪਚਾਸੀ ਦੀਆਂ ਇਹ ਵੋਟਾਂ ਜਿੱਤਣੀਆਂ ਹੈਗੀਆਂ ਨੇ, ਉਹ ਤਾਂ ਕਿਤਾਬਾਂ ਦੇ ਵਿੱਚ ਸਭ ਕੁਝ ਲਿਖਿਆ ਹੈਗਾ।
ਹੂੰ
ਇਹ ਤਾਂ ਇਹ ਤਾਂ ਇਹ ਬੰਦੇ ਜਿਹੜੇ ਹੈਗੇ ਆ ਕਾਂਗਰਸ ਪਾਰਟੀ, ਇਹਨੂੰ ਤਾਂ ਮੂੰਹ ਸਾਨੂੰ ਕਿਸੇ ਨੂੰ ਲਗਾ ਲਾਉਣਾ ਹੀ ਨਹੀਂ ਚਾਹੀਦਾ। ਲੇਕਿਨ ਸਵਾਲ ਇਹ ਹੋ ਗਿਆ ਕਿ ਅਕਾਲੀ ਦਲ ਜੋ ਹੈ ਇੱਕ ਧਾਰਮਿਕ ਪਾਰਟੀ ਜਾਂ ਸਿਆਣੀ ਪਾਰਟੀ ਬੰਦੇ ਸੀਗੇ, ਸਾਡੇ ਪੰਥ ਨੂੰ ਵੋਟਾਂ ਪਾਉਂਦੇ, ਉਹ ਕਿੱਧਰ ਚਲੇ ਗਏ? ਉਹਨਾਂ ਨੇ ਲੋਕਾਂ ਨੂੰ ਕਿਹੜੇ ਪਾਸੇ ਲਾਤਾ? ਨਾ ਉਹ ਧਰਮ ਵਾਲੇ ਪਾਸੇ ਰਹੇ, ਔਰ ਦੂਸਰਾ ਜਿੰਨੇ ਵੀ ਬੱਚੇ ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਕਿਹੜੇ ਪਾਸੇ ਲਾ ਦਿੱਤਾ, ਬਾਹਰ ਚਲੇ ਜਾ ਰਹੇ। ਇਸ ਕਰਕੇ ਲੋਕ ਨਹੀਂ ਮੂੰਹ ਲਾਉਂਦੇ, ਜੋ ਮਰਜ਼ੀ ਰੈਲੀ ਵੀ ਕਰ ਲੈਣ ਤਾਂ ਵੀ ਮੂੰਹ ਨਹੀਂ ਲਾਉਂਦੇ, ਵੋਟਾਂ ਨਹੀਂ ਪਾਉਂਦੇ, ਨਾ ਤਾਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ। ਅਕਾਲੀ ਦਲ ਬੁਰੀ ਤਰ੍ਹਾਂ ਫੇਲ ਹੈਗਾ।
ਲੋਕ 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 ਹੁਣ ਕਿਹਨੂੰ ਚੁਣਨ? ਕਿਉਂਕਿ ਇੱਕ ਪਾਸੇ ਅਕਾਲੀ ਦਲ ਵੀ ਆਪਣੇ ਪੰਥਕ ਹੋਣ ਦਾ ਦਾਅਵਾ ਕਰਦਾ, ਹਰਮੀਤ ਸਿੰਘ ਸੰਧੂ ਵੀ ਕਹਿੰਦੇ ਭਾਈ ਅਸੀਂ ਵੀ ਪੰਥ ਹੈ, ਅਸੀਂ ਵੀ ਪੰਥ 'ਚ ਹੀ ਪਲੇ ਆ। ਉਧਰਲੇ ਪਾਸੇ ਭਾਈ ਮਨਦੀਪ ਸਿੰਘ ਜੀ, ਭਾਈ ਵਾਰਿਸ ਪੰਜਾਬ, ਇਹ ਕਹਿੰਦੇ ਆ ਵੀ ਅਸੀਂ ਪੰਥਕ ਹੈ। ਫਿਰ ਕੀ ਲੱਗਦਾ ਜੀ, ਪੰਥਕ ਲੋਕ ਪੰਥ ਕਿਹਨੂੰ ਮੰਨਣ, ਲੋਕ ਕਿਹਦੇ ਮਗਰ ਜਾਣ ਫਿਰ?
ਅਕਾਲੀ ਦਲ ਵਾਰਸ ਪੰਜਾਬ ਪਾਰਟੀ, ਜਿਹਨੂੰ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਹੈੱਡ ਕਰ ਰਹੇ ਆ, ਇਹ ਹੀ ਇੱਕ ਅਕਾਲੀ ਦਲ ਹੈਗਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਬੱਚੇ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਬੈਠ ਗਿਆ ਔਰ ਆਉਣ ਵਾਲਾ ਸਮਾਂ ਇਹਨਾਂ ਦਾ ਹੀ ਹੈਗਾ। ਹੋਰ ਪੁਰਾਣੇ ਅਕਾਲੀ ਦਲ ਦਾ ਜਿਹਨੂੰ ਵੀ ਕਹਿ ਰਹੇ, ਜਿਹਨੂੰ ਬਾਦਲ ਦਰੀਆ ਅਕਾਲੀ ਦਲ ਕਹਿ ਦਿੰਦੇ ਆ, ਉਹ ਹੈ ਨਹੀਂ ਹੁਣ, ਉਹਨਾਂ ਦਾ ਕੋਈ ਸਮਾਂ ਹੀ ਨਹੀਂ ਹੈਗਾ। ਉਹਨਾਂ ਨੇ ਬਹੁਤ ਕੁਝ ਲੁੱਟ ਲਿਆ ਹੈਗਾ, ਬਹੁਤ ਕੁਝ ਘਾਣ ਕਰਤਾ ਹੈਗਾ ਪੰਜਾਬ ਨੂੰ। ਇਸ ਸਮੇਂ ਪੰਜਾਬ ਦੀ ਪੋਜੀਸ਼ਨ ਜਿਹੜੀ ਹੈਗੀ ਉੱਨੀ ਸੌ ਅੱਸੀ ਦੇ ਵਿੱਚ ਇੱਕ ਨੰਬਰ ਤੇ ਹੁੰਦੇ ਸੀ, ਇਸ ਸਮੇਂ ਅਠਾਰਵੀਂ ਉੱਨੀਵੀਂ ਪੋਜੀਸ਼ਨ ਹੈਗੀ ਹੈ। ਫਾਈਨੈਂਸ਼ੀਅਲ ਕ੍ਰਾਈਸਿਸ ਇੰਨੇ ਹੈਗੇ ਨੇ ਕਿ ਫਾਈਨੈਂਸ਼ੀਅਲ ਐਮਰਜੈਂਸੀ ਹੋਈ ਪਈ ਹੈ ਸਾਡੇ ਕੋਲ, ਤਨਖਾਹ ਦੇਣ ਜੋਗੇ ਪੈਸੇ ਨਹੀਂ ਹੈਗੇ। ਜਿੰਨੀ ਤੁਹਾਡੀ ਆਮਦਨ ਹੈਗੀ ਹੈ ਉਸ ਤੋਂ ਤੁਸੀਂ ਜ਼ਿਆਦਾ ਕਈ ਗੁਣਾ ਜ਼ਿਆਦਾ ਖਰਚ ਕਰੀ ਜਾ ਰਹੇ ਹੋ। ਇਹ ਸਾਰੀਆਂ ਪਾਲਿਸੀਆਂ ਤੇ ਇਹਨਾਂ ਦੀਆਂ ਮਾੜੀਆਂ, ਅਕਾਲੀਆਂ ਦੀਆਂ ਮਾੜੀਆਂ ਸੀ, ਇਹਦੇ ਨਾਲ ਬੀਜੇਪੀ ਵੀ ਇਨਵੋਲਵ ਸੀਗੀ, ਉਸ ਤੋਂ ਬਾਅਦ ਕਾਂਗਰਸ ਵੀ ਨਾਲ ਸੀ, ਔਰ ਇਹਨਾਂ ਨੇ ਆ ਕੇ ਤਾਂ ਬਿਲਕੁਲ ਸੱਤਿਆਨਾਸ਼ ਹੀ ਕਰ ਦਿੱਤਾ ਆਮ ਪਾਰਟੀ ਨੇ, ਜਿਹੜੇ ਕਹਿੰਦੇ ਸੀ ਸਾਨੂੰ ਤਾਂ ਪੈਸੇ ਦੀ ਕਮੀ ਨਹੀਂ ਹੁੰਦੀ।
ਉਹ ਪੈਸੇ ਦੀ ਕਮੀ ਕੀ ਹੁੰਦੀ? ਤੁਹਾਡੇ ਕੋਲ ਪੈਸਾ ਹੀ ਨਹੀਂ ਹੈਗਾ, ਤੁਸੀਂ ਤਾਂ ਜ਼ਮੀਨਾਂ ਹੀ ਵੇਚਣੀਆਂ ਸ਼ੁਰੂ ਕਰਤੀਆਂ ਲੋਕ- ਲੋਕਾਂ ਦੀਆਂ। ਤੇ ਇਹ ਇਸ ਪਾਰਟੀ ਨੂੰ ਵੀ ਕਿਸੇ ਨੇ ਮੂੰਹ ਨਹੀਂ ਲਾਉਣਾ। ਔਰ ਇਹ ਦੇਖੋ ਤੁਸੀਂ, ਜੇ ਚਿੱਟੇ ਦਾ ਵਪਾਰ ਅਸੀਂ ਦੇਖ ਰਹੇ ਹਾਂ ਇੱਥੇ, ਚਿੱਟੇ ਦਾ ਵਪਾਰ ਜਿਹੜਾ ਹੋ ਰਿਹਾ ਜਾਂ ਜਾਂ ਬੱਚੇ ਜਿਹੜੇ ਖਾ ਰਹੇ ਨੇ, ਕਰ ਰਹੇ ਨੇ, ਘਰਾਂ ਦੇ ਵਿੱਚ ਬੁਰਾ ਹੀ ਹਾਲ ਆ। ਮਾਵਾਂ ਇੰਨੀਆਂ ਰੋ ਰਹੀਆਂ ਨੇ, ਬੱਚੇ ਇੰਨੇ ਰੋ ਰਹੇ ਨੇ, ਇਹ ਸਰਕਾਰਾਂ ਨੂੰ ਕੋਈ ਫਿਕਰ ਹੀ ਨਹੀਂ ਹੈ। ਇਹ ਕਹਿ ਰਹੇ ਨੇ ਜੀ ਅਸੀਂ ਯੁੱਧ ਛੇੜਤਾ, ਪਤਾ ਨਹੀਂ ਕਿਸ ਚੀਜ਼ ਦਾ ਯੁੱਧ ਛੇੜ ਦਿੱਤਾ। ਉਹ ਯੁੱਧ ਤੁਸੀਂ ਨਸ਼ਿਆਂ ਵਿਰੁੱਧ ਕਿਵੇਂ ਛੋੜ ਛੇੜ ਦਿੱਤਾ? ਜਿਹੜੇ ਬੰਦੇ ਨੂੰ ਤੁਸੀਂ ਟਿਕਟ ਦਿੱਤੀ, ਤੁਸੀਂ ਉਹ ਤਾਂ ਦੇਖੋ ਨਾ ਉਹ ਕੀ ਕਰਦਾ ਰਿਹਾ ਤੇ ਉਹਦਾ ਉਹਦਾ ਕਿਰਦਾਰ ਕੀ ਹੈ ਔਰ ਆਉਣ ਵਾਲੇ ਸਮੇਂ 'ਚ ਉਹ ਕੀ ਕਰੇਗਾ ਔਰ ਹੁਣ ਕੀ ਕਰ ਰਿਹਾ ਉਹ ਪਿੰਡਾਂ ਦੇ ਵਿੱਚ, ਇਹ ਵੀ ਦੇਖ ਲਓ।
ਪੰਜਾਬ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਏ, ਮੀਆਂਪੁਰ ਆਏ, ਉਹਨਾਂ ਨੇ ਆਪਣੀ ਸਟੇਜ ਤੋਂ ਆਖਿਆ, ਉਹ ਕਹਿੰਦੇ ਵੀ ਮੈਂ ਅੰਮ੍ਰਿਤਸਰ ਇੱਕੀ ਸੌ ਛੇ ਨੌਕਰੀਆਂ ਵੰਡ ਕੇ ਆਇਆ, ਹੁਣ ਮੈਂ ਤਰਨਤਾਰਨ ਦੇ ਲੋਕਾਂ ਦੀ ਕਿਸਮਤ ਜਗਾਉਣੀ ਆ, ਪੰਜਾਬ ਦੇ ਲੋਕਾਂ ਦੀ ਕਿਸਮਤ ਜਗਾਉਣੀ ਆ, ਹਰਮੀਤ ਸੰਧੂ ਨੂੰ ਜਿਤਾਓ।
ਉਹ ਭਾਈ ਸਾਹਿਬ, ਇਹ ਤਾਂ ਨਾ ਸਾਹਿਬ ਕਹਿਣ ਦੀਆਂ ਗੱਲਾਂ ਹੈਗੀਆਂ ਨੇ। ਪਿਛਲੇ ਇੱਕ ਮਹੀਨੇ ਤੋਂ ਨਾ ਜੀ ਅਸੀਂ ਵੀ ਤਰਨਤਾਰਨ ਦੇ ਵਿੱਚ ਦੇਖ ਰਹੇ ਹਾਂ, ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਉਹ ਵੀ ਦੁਖੀ ਨੇ, ਜਿਨ੍ਹਾਂ ਨੂੰ ਨਹੀਂ ਦਿੱਤੀਆਂ ਉਹ ਵੀ ਦੁਖੀ ਨੇ। ਧਰਨੇ ਲਾ ਲਾ ਕੇ ਲੋਕ ਕੱਪੜੇ ਉਤਾਰ ਉਤਾਰ ਕੇ ਇਹਨਾਂ ਦੇ ਦਫ਼ਤਰ ਦੇ ਸਾਹਮਣੇ ਪਿੱਟ ਸਿਆਪਾ ਕਰੀ ਜਾ ਰਹੇ ਨੇ। ਕੋਈ ਨੌਕਰੀਆਂ ਨੌਕਰੀਆਂ ਨਹੀਂ ਦੇ ਰਹੇ, ਸਭ ਕੁਝ ਕਰ ਰਹੇ, ਸਭ ਲੋਕਾਂ ਦੇ ਨਾਲ ਧੋਖਾ ਹੈਗਾ ਇਹਨਾਂ ਦਾ। ਇਹਨਾਂ ਨੇ ਤਾਂ ਲੁੱਟ ਲਿਆ ਪੰਜਾਬ ਨੂੰ ਔਰ ਇਹਨਾਂ ਨੇ ਕਰ ਰੱਖਿਆ, ਜਿੰਨੇ ਵੀ ਬੰਦੇ ਬਣਾ ਰੱਖੇ ਸਰਕਾਰ ਦੇ ਵਿੱਚ, ਜਿੰਨੇ ਵੀ ਬੰਦੇ ਇਹਨਾਂ ਨੇ ਬਾਹਰੋਂ ਦਿੱਲੀ ਵੱਲੋਂ ਲੈ ਕੇ ਬਣਾਏ, ਉਹ ਕਾਹਦੇ ਵਾਸਤੇ ਬੁਲਾਏ? ਪੰਜਾਬ ਵਾਲੇ ਇਨਕੰਪੀਟੈਂਟ ਨੇ। ਜਦੋਂ ਪੰਜਾਬ ਵਾਲੇ ਪਚਾਨਵੇਂ ਪਰਸੈਂਟ ਜੋ ਹੈ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰ ਸਕਦੇ ਨੇ, ਤਾਂ ਹੁਣ ਇਹ ਬਾਹਰੋਂ ਬੰਦੇ ਕਿਉਂ ਲਈ ਜਾ ਰਹੇ? ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ, ਸੀਐਮ ਆਫਿਸ ਦੇ ਵਿੱਚ ਚੇਅਰਮੈਨ, ਕਿਉਂ? ਸਿਸੋਦੀਆ ਦਾ ਕੀ ਕੰਮ ਹੈਗਾ ਤੇ ਜੈਨ ਦਾ ਕੀ ਕੰਮ ਹੈ ਜਿਹਨਾਂ ਦੇ ਕੇਸ ਦਰਜ ਹੋਏ ਹੋਏ ਨੇ? ਔਰ ਇਹਨਾਂ ਦੇ ਮੁੱਖ ਮੰਤਰੀ ਦੇ ਕੇਸ ਨੇ ਤੇ ਕੇਸ ਦਰਜ ਹੋਏ ਹੋਏ ਨੇ। ਆਪਣਾ ਕੇਜਰੀਵਾਲ ਜੋ ਹੈ ਪਹਿਲੇ ਵਾਲਾ ਮੁੱਖ ਮੰਤਰੀ ਸੀ, ਉਹ ਉਹ ਇਹਨਾਂ ਨੂੰ ਹੈੱਡ ਕਰੀ ਜਾ ਰਿਹਾ। ਤੇ ਮਤਲਬ ਇਹ ਕਰ ਕੀ ਰਹੇ ਨੇ? ਇਹ ਤਾਂ ਸਾਨੂੰ ਤਾਂ ਇਹੀ ਪਤਾ ਲੱਗ ਰਿਹਾ ਕਿ ਆਸਟ੍ਰੇਲੀਆ ਵਗੈਰਾ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਸਾਰੇ ਵੀ ਐਮਐਲਏ ਐਮਪੀ ਜਿਹੜੇ ਜਿੰਨੇ ਵੀ ਹੈਗੇ ਨੇ, ਇਹਨੇ ਪੈਸੇ ਇਕੱਠੇ ਕਰੀ ਜਾ ਰਹੇ ਨੇ। ਔਰ ਇਹਨਾਂ ਨੇ ਦੇਖਣਾ ਤੁਸੀਂ ਪੰਜ ਚਾਰ ਮਹੀਨੇ ਬਾਅਦ ਮਿਲਣਾ ਨਹੀਂ ਹੈ। ਇਹਨਾਂ ਦੇ ਪਾਸਪੋਰਟ ਜਿਹੜੇ ਆ ਨਾ ਲੈ ਲੈਣੇ ਚਾਹੀਦੇ ਆ ਸਰਕਾਰ ਨੂੰ ਜਾਂ ਸੈਂਟਰ ਗੌਰਮੈਂਟ ਨੂੰ ਦੇਖਣਾ ਚਾਹੀਦਾ ਹੈਗਾ ਕਿ ਇਹ ਚਲੇ ਨਾ ਜਾਣ। ਇਹਨਾਂ ਨੇ ਰਹਿਣਾ ਹੀ ਨਹੀਂ ਜੀ ਇੱਥੇ, ਪੰਜ ਚਾਰ ਮਹੀਨੇ ਬਾਅਦ ਨਹੀਂ ਰਹਿਣਾ ਇਹਨਾਂ ਨੇ ਇੱਥੇ ਸਾਰੇ।
ਪਰ ਪਰ ਆਮ ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ ਕੱਟੜ ਇਮਾਨਦਾਰ ਆ, ਅਸੀਂ ਇਮਾਨਦਾਰਾਂ ਦੀ ਸਰਕਾਰ।
ਕੱਟੜ ਇਮਾਨਦਾਰ ਦੀ ਸਰਕਾਰ ਦਾ ਸਭ ਤੋਂ ਪਹਿਲਾਂ ਕੇਜਰੀਵਾਲ ਹੀ ਦੇਖ ਲੈਣ ਕਿੰਨੇ ਕੱਟੜ ਇਮਾਨਦਾਰ। ਤੁਸੀਂ ਉਹ ਦੇਖ ਲਓ ਕਿੰਨੇ ਮਹੀਨੇ ਜੇਲ੍ਹ 'ਚ ਰੱਖ ਕੇ ਆਇਆ ਤੇ ਹੁਣ ਫਿਰ ਉਹਦੇ ਕੇਸ ਦੁਬਾਰਾ ਦਰਜ ਹੋ ਗਿਆ। ਜੈਨ ਜਿਹੜਾ ਮੰਤਰੀ ਹੈ ਉਹਨਾਂ ਦੇ ਉੱਪਰ ਕਿੰਨੇ ਕੇਸ ਦਰਜ ਹੋਏ ਤੇ ਕੀ ਕੀ ਹੋਇਆ। ਹਾਂਜੀ, ਆਪਣਾ ਸਿਸੋਦੀਆ ਦੇਖ ਲਓ ਕਿੰਨਾ ਕੱਟੜ ਇਮਾਨਦਾਰ ਹੈਗੇ। ਕਿਹੜਾ ਬੰਦਾ ਇਹਨਾਂ ਕੱਟੜ ਇਮਾਨਦਾਰ ਹੈ? ਇਹਨਾਂ ਦਾ ਮੰਤਰੀ ਇਹਨਾਂ ਦਾ ਖੁਦ ਬਣਾਇਆ ਭਗਵੰਤ ਸਿੰਘ ਨੇ, ਜੋ ਜਿਹੜਾ ਉਹ ਵੀ ਅੰਦਰ ਰਹਿ ਕੇ ਆਇਆ ਹੈਗਾ, ਤੇ ਐਮਐਲਏ ਵੀ ਇਹਨਾਂ ਦੇ ਕੇਸ ਬਣੇ ਹੋਏ ਨੇ। ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਹੈਗੀਆਂ ਨੇ ਜੀ, ਜਿਹੜੇ ਬੰਦਾ ਇਹਨਾਂ ਦੇ ਨਾਲ ਨਹੀਂ ਚੱਲਦਾ। ਖੁਦ ਰਿਸ਼ਤੇਦਾਰ ਜਿਹੜਾ ਐਮਐਲਏ ਜਿਹੜਾ ਭੱਜਿਆ ਪਿਆ ਜਾਂਦਾ, ਉਹ ਕਿਉਂ ਭੱਜਿਆ ਹੋਇਆ ਹੈਗਾ? ਉਸ ਤੇ ਵੀ ਬਥੇਰੇ ਕੇਸ ਵੀ ਕਰੀ ਜਾਂਦੇ ਨੇ। ਉਹਨੇ ਕਰੋੜਾਂ ਰੁਪਏ ਅਰਬਾਂ ਰੁਪਏ ਦੀ ਜਿਵੇਂ ਜਾਇਦਾਦ ਬਣਾ ਰੱਖੀ ਹੈਗੀ ਹੈ। ਔਰ ਜਦੋਂ ਉਹ ਇਹਨਾਂ ਦੇ ਨਾਲ ਚੱਲਦਾ ਰਿਹਾ ਠੀਕ ਆ, ਹੁਣ ਉਹਦੇ ਖਿਲਾਫ ਹੀ ਹੋ ਗਏ ਨੇ ਜੀ।
ਹੂੰ
ਇਹ ਤਾਂ ਇਮਾਨਦਾਰੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਇੱਕ ਪਰਸੈਂਟ ਵੀ ਨਹੀਂ ਗੱਲ ਹੈਗੀ। ਇਹ ਸ਼ੁਰੂ ਸ਼ੁਰੂ ਦੇ ਵਿੱਚ ਲੋਕਾਂ ਦਾ ਸੀਗਾ ਨਾ ਕੋਈ ਇਹਨਾਂ ਦਾ ਨੰਬਰ ਚੱਲਦਾ ਹੈ। ਜਿਹੜਾ ਕੰਮ ਪਹਿਲਾਂ ਸੌ ਰੁਪਈਆ ਲੋਕ ਆਮ ਕਰਵਾਉਂਦੇ ਸੀ, ਹੁਣ ਉਹ ਪੰਜ ਪੰਜ ਸੌ ਤੇ ਹਜ਼ਾਰ ਹਜ਼ਾਰ ਰੁਪਏ, ਦਸ ਦਸ ਹਜ਼ਾਰ ਰੁਪਈਆ ਲੈ ਕੇ ਕਰਵਾਉਂਦੇ ਨੇ। ਕਰਪਸ਼ਨ ਤਾਂ ਬਹੁਤ ਜ਼ਿਆਦਾ ਵੱਧ ਗਿਆ, ਲੋਕ ਬਹੁਤ ਹੀ ਜ਼ਿਆਦਾ ਦੁਖੀ ਹੋ ਗਏ, ਕਿਉਂਕਿ ਬੱਚੇ ਇੰਨੇ ਜ਼ਿਆਦਾ ਦੁਖੀ ਹੈ, ਨਾ ਤਾਂ ਉਹਨਾਂ ਕੋਲ ਨੌਕਰੀ ਹੈ, ਨਾ ਹੀ ਕੋਈ ਉਹਨਾਂ ਕੋਲ ਕੰਮ ਹੈਗਾ, ਕਰਨ ਕੀ। ਤੇ ਇਸੇ ਕਰਕੇ ਇਹ ਸਿਸਟਮ ਜਿਹੜਾ ਬਹੁਤ ਇਹਨਾਂ ਨੇ ਖਰਾਬ ਕਰਤਾ ਆਮ ਆਦਮੀ ਪਾਰਟੀ ਨੇ ਔਰ ਪਹਿਲੀਆਂ ਸਰਕਾਰਾਂ ਨੇ। ਇਹ ਤਾਂ ਬਦਲਾਅ ਹੀ ਚਾਹਣਗੀਆਂ, ਉਹ ਬਦਲਾਅ ਓਨਲੀ ਐਂਡ ਓਨਲੀ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ, ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਪਾਰਟੀ, ਉਸੇ ਤੋਂ ਹੀ ਪੋਸੀਬਲ ਹੈ, ਹੋਰ ਕਿਸੇ ਤੋਂ ਪੋਸੀਬਲ ਵੀ ਨਹੀਂ ਹੈ।
ਭਾਈ ਮਨਦੀਪ ਸਿੰਘ ਜਿੱਤ ਕੇ ਤੁਹਾਡੀ ਪਾਰਟੀ ਤੇ, ਕਿਉਂਕਿ ਉਹ ਬਾਕੀ ਸਾਰੀਆਂ ਜਿਹੜੀਆਂ ਧਿਰਾਂ ਨੇ ਉਹਨਾਂ ਦੇ ਸਾਂਝੇ ਉਮੀਦਵਾਰ ਹੈ, ਤੁਹਾਡੀ ਪਾਰਟੀ ਤੇ ਜਾਂ ਜਿਹੜੇ ਲੋਕ ਨੇ ਉਹਨਾਂ ਦੀਆਂ ਜਿੰਨੀਆਂ ਵੀ ਉਮੀਦਾਂ ਨੇ ਉਹਨਾਂ ਤੇ ਖਰੀ ਉਤਰ ਸਕਣਗੇ?
ਬਿਲਕੁਲ, ਪੂਰੀ ਮਿਹਨਤ ਕੀਤੀ ਜਾਂਦੀ ਹੈ ਕਿ ਭਾਈ ਮਨਦੀਪ ਸਿੰਘ ਜੀ ਖਾਲਸਾ ਜੋ ਸਾਡੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਨੋਮੀਨੇਟ ਕੀਤਾ ਗਿਆ ਸੀਗਾ ਔਰ ਸਾਰੀਆਂ ਪਾਰਟੀਆਂ ਨੇ ਵੀ ਉਸ ਨੂੰ ਸਪੋਰਟ ਕੀਤਾ, ਸਾਡਾ ਉਹਨਾਂ ਦਾ ਵੀ ਧੰਨਵਾਦ ਹੈਗਾ। ਔਰ ਉਮੀਦ ਹੈ ਕਿ ਉਹ, ਕਿਉਂਕਿ ਭਾਈ ਸੰਨੀ ਦਾ ਬਹੁਤ ਵੱਡੀ ਕੁਰਬਾਨੀ ਸੀਗੀ ਔਰ ਉਸ ਕਰਕੇ ਉਹ ਭਾਈ ਸੰਨੀ ਨੇ ਜੋ ਜੋ ਹੈ ਨਾ ਉਹਨਾਂ ਦੀ ਕੁਰਬਾਨੀ ਸਦਕਾ ਉਹਨਾਂ ਦੇ ਪਰਿਵਾਰ ਨੇ ਦੇਖ ਕੇ ਹੀ ਸੋਚ ਕੇ ਔਰ ਇਲਾਕੇ ਦੇ ਸਾਰੀ ਸੰਗਤ ਨੇ ਸੋਚ ਕੇ ਉਹਨਾਂ ਨੂੰ ਖੜਾ ਕੀਤਾ ਹੈਗਾ। ਔਰ ਭਾਈ ਮਨਦੀਪ ਸਿੰਘ ਦਾ ਤਾਂ ਬਹੁਤ ਜ਼ਿਆਦਾ ਲੋਕ ਸਤਿਕਾਰ ਕਰਦੇ ਨੇ ਔਰ ਬਹੁਤ ਓਵਰਵੈਲਮਿੰਗਲੀ ਜੋ ਹੈ ਨਾ ਵੋਟਾਂ ਪਾਉਣ ਨੂੰ ਤਿਆਰ ਬਰ ਤਿਆਰ ਖੜੇ ਨੇ ਔਰ ਅੰਦਰੋਂ ਤਾਂ ਇੰਨੇ ਜ਼ਿਆਦਾ ਤਿਆਰ ਨੇ ਕਿ ਤੁਸੀਂ ਕਹਿਣ ਦੀ ਹੱਦ ਹੈ। ਉਹ ਕਹਿੰਦੇ ਤੁਸੀਂ ਦੇਖਣਾ ਅਸੀਂ ਕਿਵੇਂ ਜਿਹੜੀਆਂ ਮਸ਼ੀਨਾਂ ਦੀ ਟੀ ਟੀ ਕਰਾ ਦੇਣੀ ਹੈਗੀ ਹੈ, ਤੁਸੀਂ ਚਿੰਤਾ ਮਤ ਕਰੋ ਇਸ ਚੀਜ਼ ਦੀ। ਬਿਲਕੁਲ ਕਈ ਲੋਕ ਤਾਂ ਇਹ ਕਹਿੰਦੇ ਨੇ, ਬੀਬੀਆਂ ਕਹਿੰਦੇ ਭਾਈ ਸਾਹਿਬ ਤੁਸੀਂ ਕਿਉਂ ਆ ਰਹੇ ਹੋ ਸਾਡੇ ਕੋਲ, ਅਸੀਂ ਸੌ ਪਰਸੈਂਟ ਤੁਹਾਡੇ ਨਾਲ ਆ, ਤੁਸੀਂ ਆਉਣ ਦੀ ਜ਼ਰੂਰਤ ਨਹੀਂ ਆ, ਅਸੀਂ ਤੁਹਾਡੇ ਨਾਲ ਹੈਗੇ, ਤੁਹਾਡੀ ਵੋਟ ਪੈਣੀ, ਅਸੀਂ ਅੰਮ੍ਰਿਤਧਾਰੀ ਹੈਗੇ ਆ, ਤੁਹਾਨੂੰ ਕਹਿ ਰਹੇ ਹਾਂ ਤੁਹਾਨੂੰ ਵੋਟਾਂ ਪਾਉਣੀਆਂ, ਤੁਸੀਂ ਇਹ ਵੀ ਇਹ ਵੀ ਨਾ ਦੇਖੋ ਕਿ ਝੰਡਾ ਕਿਸ ਦਾ ਲੱਗਿਆ, ਇਹ ਵੀ ਕਹਿੰਦੇ ਨੇ ਉਹ ਅਸੀਂ ਤੁਹਾਡੇ ਨਾਲ ਹੈਗੇ। ਤੇ ਭਾਈ ਮਨਜੀਤ ਸਿੰਘ ਨੇ ਤਾਂ ਬਹੁਤ ਵੱਡੇ ਮਾਰਜਨ ਦੇ ਨਾਲ ਇੱਥੋਂ ਨਾ ਜਿੱਤਣਾ ਹੀ ਜਿੱਤਣਾ ਹੈਗਾ।
ਜੀ ਜੀ, ਸ਼ੁਕਰੀਆ ਜੀ। ਤਾਂ ਦੋਸਤੋ, ਚੌਦਾਂ ਤਰੀਕ ਨੂੰ ਵਾਕਈ ਦੇਖਣ ਵਾਲਾ ਹੋਊਗਾ, ਕਿਉਂਕਿ ਕੱਲ ਨੂੰ ਵੋਟ ਪੋਲਿੰਗ ਹੋਣੀ ਹੈ ਤੇ ਚੌਦਾਂ ਨੂੰ ਵਾਕਿਆ ਦੇਖਣ ਵਾਲਾ ਹੋਊਗਾ ਤਰਨਤਾਰਨ ਦੇ ਵਿੱਚ ਭਾਈ ਮਨਦੀਪ ਸਿੰਘ ਜਿੱਤਦੇ ਆ ਜਾਂ ਕੋਈ ਹੋਰ ਜਿੱਤ ਦਾ ਫਤਵਾ ਲੈ ਕੇ ਜਾਂਦਾ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ, ਸਤਿ ਸ਼੍ਰੀ ਅਕਾਲ।